ਸੁਖਮਨੀ ਸਾਹਿਬ ਦੀਆਂ ਇਹ ਪੰਕਤੀਆਂ ਹਮੇਸ਼ਾ ਯਾਦ ਜ਼ਰੂਰ ਰੱਖਿਓ, ਇਹਨਾਂ ਦਾ ਜਾਪ ਜ਼ਰੂਰ ਕਰਿਆ ਜੇ। ਮਾਇਆ ਦੀ ਕਦੇ ਵੀ ਥੋੜ ਜਿਹੜੀ ਹੈ ਤੁਹਾਡੇ ਕੋਲ ਆ ਹੀ ਨਹੀਂ ਸਕਦੀ। ਚੜ੍ਹਦੀ ਕਲਾ ਆਪ ਜੀ ਦੀ ਰਹੇਗੀ, ਹਮੇਸ਼ਾ ਆਪ ਜੀ ਦੇ ਭੰਡਾਰੇ ਭਰਪੂਰ ਰਹਿਣਗੇ। ਸੋ ਪਿਆਰਿਓ, ਸੰਗਤ ਜ਼ਰੂਰ ਧਿਆਨ ਨਾਲ ਸੁਣਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹੀਏ ਤਾਂ ਉਹਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਪੰਕਤੀਆਂ ਮਿਲਦੀਆਂ ਨੇ। ਸਤਿਗੁਰੂ ਜੀ ਆਪਣਾ ਫਰਮਾਨ ਸਾਡੇ ਸਾਹਮਣੇ ਰੱਖ ਦਿੰਦੇ ਨੇ। ਗੁਰਮੁਖ ਪਿਆਰਿਓ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਪ੍ਰਾਪਤ ਹੁੰਦੀਆਂ ਨੇ, ਪਰ ਮੈਂ ਬੇਨਤੀ ਕਰਾਂ ਵੀ ਹਰ ਇੱਕ ਬੰਦਾ ਅੱਜ ਲਾਲਚ ਨੂੰ ਜੁੜਿਆ ਹੋਇਆ ਹੈ। ਹਰ ਇੱਕ ਬੰਦਾ ਕਹਿੰਦਾ ਵੀ ਮੈਨੂੰ ਆਹ ਚੀਜ਼ ਮਿਲ ਜਾਏ, ਮੈਨੂੰ ਆਹ ਚੀਜ਼ ਮਿਲ ਜਾਏ, ਮੈਨੂੰ ਆਹ ਪ੍ਰਾਪਤ ਹੋ ਜਾਏ, ਮੈਨੂੰ ਆਹ ਪ੍ਰਾਪਤ ਹੋ ਜਾਏ, ਮੈਨੂੰ ਆਹ ਮਿਲ ਜਾਏ, ਮੈਨੂੰ ਆਹ ਮਿਲ ਜਾਏ। ਐਦਾਂ ਐਦਾਂ ਸਾਰੀਆਂ ਗੱਲਾਂ ਚੱਲਦੀਆਂ ਨੇ। ਪਾਤਸ਼ਾਹ ਜੀ ਕਹਿੰਦੇ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਜਿਹੜਾ ਪਰਮਾਤਮਾ ਦਾ ਸਿਮਰਨ ਕਰਨ ਵਾਲਾ ਹੈ, ਉਹ ਤੀਰਥ ਦਾ ਇਸ਼ਨਾਨ ਕਰਨ ਵਾਲਾ ਹੋ ਜਾਂਦਾ ਹੈ। ਦਰਗਾਹ ਦੇ ਵਿੱਚ ਉਸ ਨੂੰ ਇੱਜ਼ਤ ਮਿਲਦੀ ਹੈ। ਮੇਰੇ ਪਾਤਸ਼ਾਹ ਕਹਿੰਦੇ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ। ਕਹਿੰਦੇ ਮਨੁੱਖ ਜਨਮ ਦਾ ਉੱਚਾ ਉੱਚਾ ਮਨੋਰਥ ਸਿੱਧ ਹੋ ਜਾਂਦਾ ਹੈ, ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ। ਪਾਤਸ਼ਾਹ ਕਹਿੰਦੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪਾਤਸ਼ਾਹ ਜੀ ਕਹਿੰਦੇ ਉਹ ਪਰਮਾਤਮਾ ਦੇ ਸਿਮਰਨ ਦੇ ਵਿੱਚ ਰਿੱਧੀਆਂ ਸਿੱਧੀਆਂ ਵੀ ਨੇ ਤੇ ਨੌ ਨਿਧੀਆਂ ਵੀ ਨੇ, ਤੇ ਜਿਹੜਾ ਕਹਿੰਦੇ ਉਹ ਪਰਮਾਤਮਾ ਦੇ ਸਿਮਰਨ ਨੂੰ ਕਰਦਾ ਹੈ, ਉਹ ਸਤਿਗੁਰੂ ਦੇ ਸਿਮਰਨ ਨੂੰ ਕਰਦਾ ਹੈ, ਕਹਿੰਦੇ ਉਹ ਤੇ ਪਾਰ ਲੰਘ ਜਾਂਦਾ ਹੈ ਭਾਈ। ਕਹਿੰਦੇ ਉਹ ਪਰਮਾਤਮਾ ਐਡੀ ਵੱਡੀ ਕਿਰਪਾ ਦਾ ਮਾਲਕ ਹੈ। ਸੁਖਮਨੀ ਸਾਹਿਬ ਦੇ ਵਿੱਚ ਇਹ ਦੋ ਪੰਕਤੀਆਂ ਪੜ੍ਹਿਓ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦੀ ਕਿਰਪਾ, ਸਤਿਗੁਰੂ ਦੀ ਕਿਰਪਾ, ਪ੍ਰਭੂ ਦੇ ਸਿਮਰਨ ਵਿੱਚ ਸਾਰੀਆਂ ਰਿੱਧੀਆਂ ਸਿੱਧੀਆਂ ਤੇ ਨੌ ਖਜ਼ਾਨੇ ਵੀ ਮੌਜੂਦ ਨੇ। ਉਹਦੇ ਸਿਮਰਨ ਦੇ ਵਿੱਚ ਗਿਆਨ ਵੀ ਹੈ, ਸੁਰਤ ਦਾ ਟਿਕਾਅ ਵੀ ਹੈ ਤੇ ਜਗਤ ਦੇ ਮੂਲ ਉਹ ਪਰਮਾਤਮਾ ਦੀ ਸਮਝ ਵਾਲੀ ਬੁੱਧੀ ਵੀ ਹੈ। ਉਹ ਸਤਿਗੁਰੂ ਇੰਨਾ ਮਹਾਨ ਹੈ, ਉਹ ਪਾਤਸ਼ਾਹ ਇੰਨਾ ਮਹਾਨ ਹੈ ਪਿਆਰਿਓ। ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਤੂੰ ਮੰਗ ਲੈ, ਉਹਦੇ ਤੋਂ ਕੀ ਮੰਗਣਾ, ਜੇ ਤੂੰ ਉਹਦਾ ਸਿਮਰਨ ਕਰਦਾ, ਕਹਿੰਦੇ ਫਿਰ ਫਿਕਰ ਨਾ ਕਰੀ, ਫਿਰ ਇਹ ਨਾ ਸੋਚੀ ਵੀ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ। ਕਹਿੰਦੇ ਸਤਿਗੁਰੂ ਕੋਲੋਂ ਤੈਨੂੰ ਸਭ ਚੀਜ਼ਾਂ ਮਿਲਣਗੀਆਂ, ਪਾਤਸ਼ਾਹ ਕੋਲੋਂ ਤੈਨੂੰ ਹਰ ਇੱਕ ਚੀਜ਼ ਮਿਲੇਗੀ, ਮੇਰੇ ਸਤਿਗੁਰੂ ਕੋਲੋਂ ਤੈਨੂੰ ਹਰ ਇੱਕ ਚੀਜ਼ ਮਿਲੇਗੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲੋਂ ਤੈਨੂੰ ਹਰ ਇੱਕ ਵਸਤੂ ਜਿਹੜੀ ਹੈ ਉਹ ਪ੍ਰਾਪਤ ਹੋ ਜਾਏਗੀ। ਗੁਰਮੁਖ ਪਿਆਰਿਓ, ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਨਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਵਿਚਾਰਦੇ ਹਾਂ ਨਾ, ਤਾਂ ਮੇਰੇ ਸਤਿਗੁਰੂ ਜੀ ਕਹਿੰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਕਹਿੰਦੇ ਕਹਿੰਦੇ ਸਿੱਖੋ ਯਾਦ ਰੱਖਿਆ ਜੇ, ਇਹ ਗੱਲ ਆਪ ਜੀ ਹਮੇਸ਼ਾ ਯਾਦ ਰੱਖਿਓ, ਕਦੇ ਭੁੱਲਿਓ ਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਕਹਿੰਦੇ ਪਾਤਸ਼ਾਹ ਜੀ ਕਿਰਪਾ ਕਰੋ। ਜੇ ਆਪਾਂ ਅਕਾਲ ਪੁਰਖ ਤੋਂ ਕਿਰਪਾ ਕਰਾਉਣੇ ਆ ਤੇ ਅਕਾਲ ਪੁਰਖ ਤੋਂ ਕਿਰਪਾ ਮੰਗਦੇ ਆ, ਮੇਰੇ ਸਤਿਗੁਰੂ ਕਹਿੰਦੇ ਤਾਂ ਤੇਰੇ ਤੇ ਕਿਰਪਾ ਹੋਏਗੀ। ਕਹਿੰਦੇ ਤੂੰ ਸ਼ਬਦ ਨੂੰ ਆਪਣਾ ਗੁਰੂ ਮੰਨ ਲੈ, ਸਮਰਪਿਤ ਹੋ ਜਾ। ਜੇ ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾਕੈ ਲਾਗੋ ਪਾਏ। ਪਾਤਸ਼ਾਹ ਕਹਿੰਦੇ ਜੇ ਤੂੰ ਸਿਮਰੇਗਾ, ਕਹਿੰਦੇ ਪਰਮਾਤਮਾ ਤੇਰੇ ਤੇ ਤਾਂ ਕਿਰਪਾ ਕਰੇਗਾ। ਕਹਿੰਦੇ ਤੇਰੇ ਨੇੜੇ ਪਰਮਾਤਮਾ ਨੇ ਹੋ ਜਾਣਾ। ਜਿਹੜੇ ਸਿਮਰਦੇ ਨੇ ਪ੍ਰਭੂ ਆਪ ਉਹਨਾਂ ਨੂੰ ਪ੍ਰੇਰਦਾ ਆ, ਤੇ ਜਿਹੜੇ ਸਿਮਰਨ ਕਰਨ ਵਾਲਿਆਂ ਦੀ ਪੈਰੀ ਹੈ ਨਾ, ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਫਿਰ ਏਦਾਂ ਕਿਰਪਾ ਕਰ ਦਿੰਦੇ ਨੇ, ਸਤਿਗੁਰੂ ਜੀ ਉਹਨਾਂ ਤੇ ਰਹਿਮਤ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ, ਮਿਹਰ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਉਹਨਾਂ ਨੂੰ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਤੇ ਮੈਂ ਇੱਕ ਬੇਨਤੀ ਹੋਰ ਕਰਾਂ ਪਿਆਰਿਓ, ਸੁਖਮਨੀ ਸਾਹਿਬ ਦੀਆਂ ਇਹ ਦੋ ਪੰਕਤੀਆਂ ਨੂੰ ਜ਼ਰੂਰ ਪੜ੍ਹਿਆ ਜੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਦੋ ਪੰਕਤੀਆਂ ਨੂੰ ਜ਼ਰੂਰ ਪੜ੍ਹਿਆ ਕਰੋ, ਸਿਮਰਿਆ ਕਰੋ, ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੋ। ਪਾਤਸ਼ਾਹ ਜੀ ਕਿਰਪਾ ਕਰੋ, ਸਤਿਗੁਰੂ ਜੀ ਰਹਿਮਤਾਂ ਕਰੋ, ਹੇ ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿਓ। ਪਾਤਸ਼ਾਹ ਕਹਿੰਦੇ ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਪ੍ਰਭ ਕੋ ਸਿਮਰਹਿ ਸੇ ਪਤਵੰਤੇ। ਸਤਿਗੁਰੂ ਕਹਿੰਦੇ ਉਹ ਤੇ ਬੜੇ ਮਹਾਨ ਨੇ, ਜਿਹੜੇ ਉਹਨੂੰ ਸਿਮਰਦੇ ਨੇ ਉਹ ਧਨਾਢ ਨੇ, ਉਹ ਇੱਜ਼ਤ ਵਾਲੇ ਨੇ, ਜਿਹੜੇ ਉਹਨੂੰ ਸਿਮਰਦੇ ਨੇ ਉਹ ਮੰਨੇ ਪਰਮੰਨੇ ਹੋਏ ਨੇ, ਉਹ ਸਭ ਮਨੁੱਖਾਂ ਤੋਂ ਚੰਗੇ ਨੇ। ਕਹਿੰਦੇ ਪਰਮਾਤਮਾ ਨੇ ਉਹਨਾਂ ਨੂੰ ਚੰਗੇ ਬਣਾ ਦਿੱਤਾ, ਸਤਿਗੁਰ ਨੇ ਉਹਨਾਂ ਨੂੰ ਚੰਗੇ ਬਣਾ ਦਿੱਤਾ। ਤੇ ਜਿਹੜੇ ਰੱਬ ਨਾਲ ਜੁੜੇ, ਕਹਿੰਦੇ ਪਰਮਾਤਮਾ ਉਹਨਾਂ ਨੂੰ ਚੰਗਾ ਕਰ ਦਿੰਦਾ ਹੈ। ਤੇ ਇਹ ਸਤਿਗੁਰ ਦੇ ਨਾਮ ਦੀ ਵਡਿਆਈ ਹੈ, ਇਹ ਪਾਤਸ਼ਾਹ ਦੇ ਨਾਮ ਦੀ ਵਡਿਆਈ ਹੈ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ। ਕਿੱਡੀ ਵੱਡੀ ਕਿਰਪਾ ਸਤਿਗੁਰੂ ਨੇ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਕੀਤੀ ਹੈ ਪਿਆਰਿਓ। ਕਿੱਡੀ ਵੱਡੀ ਕਿਰਪਾ ਮੇਰੇ ਸਤਿਗੁਰ ਨੇ ਪਾਵਨ ਬਾਣੀ ਵਿੱਚੋਂ ਕੀਤੀ ਹੈ, ਸ਼ਬਦ ਦੇ ਵਿੱਚੋਂ ਕੀਤੀ ਹੈ। ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਵਨ ਬਾਣੀ ਹੈ ਨਾ, ਜਦੋਂ ਆਪਾਂ ਪੜ੍ਹਨੇ ਆ, ਪਾਤਸ਼ਾਹ ਇਹ ਵੀ ਕਹਿੰਦੇ ਨੇ, ਦੀਨ ਦਰਦ ਦੁੱਖ ਭੰਜਨਾ।
ਘਟ ਘਟ ਨਾਥ ਅਨਾਥ ਸ਼ਰਨ ਤੁਮਾਰੀ ਆਓ, ਨਾਨਕ ਕੇ ਪ੍ਰਭ ਸਾਥ। ਕਹਿੰਦੇ ਉਹ ਦੀਨ ਦਰਦਾਂ ਦੇ ਦੁੱਖ ਨਾਸ਼ ਕਰਨ ਵਾਲਾ ਹੈ, ਉਹ ਹਰੇਕ ਸਰੀਰ ਵਿੱਚ ਵਿਆਪਕ ਹੈ ਪਰਮਾਤਮਾ, ਅਨਾਥਾਂ ਦਾ ਨਾਥ ਹੈ ਉਹ ਪ੍ਰਭੂ। ਗੁਰੂ ਨਾਨਕ ਦਾ ਪੱਲਾ ਫੜ ਕੇ ਕਹਿੰਦੇ ਤੇਰੀ ਸ਼ਰਨ ਦੇ ਵਿੱਚ ਪਰਮਾਤਮਾ ਮੈਂ ਆ ਗਿਆ, ਹੁਣ ਕਿਰਪਾ ਕਰਦੇ, ਹੁਣ ਰਹਿਮਤ ਕਰਦੇ, ਆਪਣੀ ਜਿਹੜੀ ਸਥਿਤੀ ਹੈ ਨਾ ਉਹ ਇੱਦਾਂ ਦੀ ਹੋਵੇ, ਇੱਦਾਂ ਦੀ ਸਥਿਤੀ ਹੋਵੇ ਮੇਰੇ ਸਤਿਗੁਰੂ ਜੀ ਤਾਂ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਤਾਂ ਰਹਿਮਤ ਕਰਦੇ ਨੇ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਆਪਾਂ ਕਈ ਵਾਰੀ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ, ਕਈ ਵਾਰੀ ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝਿਆ, ਥੋੜ੍ਹਾ ਜਿਹਾ ਵਿਚਾਰਿਆ ਹੈ। ਮੇਰੇ ਪਾਤਸ਼ਾਹ ਕਹਿੰਦੇ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ, ਜਿਹੜਾ ਵੀ ਪਾਵਨ ਬਾਣੀ ਤੇ ਭਰੋਸਾ ਕਰਕੇ ਤੁਰਿਆ, ਕਹਿੰਦੇ ਸਤਿਗੁਰੂ ਜੀ ਨੇ ਉਹਦੀਆਂ ਝੋਲੀਆਂ ਨੂੰ ਭਰਿਆ ਹੈ। ਜਿਹੜਾ ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਕਰਕੇ ਤੁਰਿਆ, ਕਹਿੰਦੇ ਸਤਿਗੁਰੂ ਨੇ ਉਹਦੀਆਂ ਝੋਲੀਆਂ ਨੂੰ ਭਰਿਆ। ਤੇ ਪਾਵਨ ਬਾਣੀ ਤੇ ਭਰੋਸਾ ਕਰਿਓ, ਮੇਰੇ ਖਜ਼ਾਨੇ ਭਰੇ ਰਹਿਣਗੇ। ਕਿਸੇ ਬਾਬੇ ਦੀ ਹੋਰ ਜਿਹੜੀ ਹੈ ਕੋਈ ਜਿਹੜੀ ਹੈ ਤੁਹਾਨੂੰ ਚੇਲੇ ਚਪਟੇ ਬਣਨ ਦੀ ਲੋੜ ਨਹੀਂ, ਕੋਈ ਉਪਕਾਸ਼ਗਿਰੀ ਕਰਨ ਦੀ ਲੋੜ ਨਹੀਂ ਹੈਗੀ ਪਿਆਰਿਓ। ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਿਓ ਤੇ ਇਹ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਕਿਰਪਾ ਕਰਨ ਵਾਲੇ ਹੋ, ਪਾਤਸ਼ਾਹ ਜੀ ਤੁਸੀਂ ਮਿਹਰਾਮਤ ਕਰਨ ਵਾਲੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਕਿਰਪਾ ਕਰਕੇ ਨਿਵਾਜਣ ਵਾਲੇ ਹੋ। ਮੇਰੇ ਮਾਲਕ ਜੀ ਤੁਹਾਡੀ ਕਿਰਪਾ, ਤੁਹਾਡੀ ਰਹਿਮਤ ਜਿਹੜੀ ਹੈ ਉਹ ਇੰਨੀ ਵੱਡੀ ਹੈ, ਸਤਿਗੁਰੂ ਤੁਸੀਂ ਪਿੱਠ ਨਹੀਂ ਲੱਗਣ ਦਿਓਗੇ। ਜੋ ਵਰ ਚਾਹੋ ਸੋ ਤੁਮ ਤੇ ਪਾਊ। ਸਤਿਗੁਰੂ ਜੀ ਜਿਹੜਾ ਵੀ ਮੈਂ ਵਰ ਚਾਹਾਂਗਾ ਤੁਹਾਡੇ ਤੋਂ ਪ੍ਰਾਪਤ ਕਰ ਲਾਂਗਾ। ਮੇਰੇ ਪਾਤਸ਼ਾਹ ਜੀ ਇਹ ਕਿਰਪਾ ਕਰ ਦਿਓ, ਇਹ ਭਰੋਸਾ ਬਣਾ ਕੇ ਰੱਖੋ, ਖਜ਼ਾਨੇ ਭਰਪੂਰ ਰਹਿਣਗੇ ਮੇਰੇ ਸਤਿਗੁਰੂ ਐਡੀ।